ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਇੱਕ ਦਿਖਾਵਾਂਗੇ ਜਰਸੀ ਕਬੂਤਰੀ ਵਰਗੀ ਤੇ ਦੂਜੀ ਖੜੀ ਆ ਨਾਲ ਕਟਰੀਨਾ ਕੈਫ ਜਮਾ ਡੱਬੀ ਬੱਚੀ ਆ, ਪ੍ਰਿੰਟ ਪ੍ਰਿੰਟ ਬੜੇ ਪਿਆਰੇ ਆ, ਗੱਭਣਾਂ ਆ ਗਿਆ ਦੋਨੇ। ਰੇਟ ਤੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆਓਗੇ ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ।
ਨਾਮ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9779475644 ਵੀਰੇ।
ਪਹਿਲੇ ਨੰਬਰ ਤੇ ਜਰਸੀ ਵੈੜ ਦੇਖੀ ਇਹਨੇ ਗੱਭਣ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਆ, ਭਲੂਣ ਨੇ 18 ਤੋਂ 19 ਕਿਲੋ ਦੁੱਧ ਕੱਢਿਆ ਹੋਇਆ, ਠੰਡੀ ਸੀਲ ਵਾਲੀ ਆ ਭਰਾ ਮੇਰੇ, ਦੇਖੀ ਪਾਂਦੀ ਬੰਟੀ ਕੱਢੀ ਚੱਕ ਚੱਕ।
ਕਿਹ ਦਿਨ ਲੈ ਜੂ ਸੂਣ ਦੇ?
ਲੈਂਦੀ ਹਾਲੇ 5-6 ਦਿਨ, ਦੇਖੀ ਲੈ।
ਠੀਕ ਹੈ, 5-6 ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ।
ਬਾਕੀ ਇਹ ਦੇਖੀ ਠੰਡੀ ਸੀਲ ਦੇਖ, ਕੋਲੇ ਆ ਦਿਖਾ ਦੇ ਮਾੜਾ ਜਿਹਾ।
ਠੀਕ ਹੈ, ਤੇ ਦੁੱਧ ਦੀ ਐਵਰੇਜ ਲਾਈ ਆ ਐਤਕੀ?
17-18 ਕਿਲੋ ਦੁੱਧ ਕੱਢੇ, 17-18 ਮੰਨ ਕੇ ਲੈ ਲੈ ਵੀਰੇ। ਕੱਦ ਵਾਲੀ ਬੱਸੀ ਜਰਸੀ, ਟੌਪ ਦਾ ਬੱਚਾ ਹੈਗਾ, ਦੂਜਾ ਸੂਆ। ਦੇਖੀ ਬੇਸ ਕੇ ਉੱਠੇ ਮੂਲੀ ਕੱਢ ਕੇ ਦਿਖਾਈ ਮੈਨੂੰ, ਮੂਲੀ ਦਿਖਾਈ ਭਰਾ ਇੰਜ ਦੇਖੀ। ਦੇਖ ਬੇਸ ਕਿਵੇਂ ਹੁਣੀ ਉੱਠੀ ਕੱਚੀ ਨੇ ਦੇਖੀ।
ਠੀਕ ਹੈ, ਹਜੇ ਤਾਂ ਕਹਿਣ ਦਾ ਭਾਵ ਹਫਤਾ ਬਾਕੀ ਆ।
ਹਾਂ, ਸਿਰ ਤੇ ਪੁਣੀ ਕੱਚੀ ਹਾਲੇ ਨੇ।
ਇਹਦਾ ਮੂੰਹ ਕਰ ਉਰੇ, ਜਿਹੜਾ ਕੰਮ ਦੀ ਚੀਜ਼ ਹੈ ਇਹਦੀ। ਸੋ ਆਹ ਦੇਖੋ ਟੋਆ ਜਿਹਦੀ ਬਿੱਲ ਜੋ ਆ।
ਹਾਂ ਬਿਲਕੁਲ ਬਿਲਕੁਲ, ਬੱਚਾ ਟੌਪ ਦਾ ਬੱਚਾ ਵੀਰੇ।
ਪੈਸੇ ਕਿੰਨੇ ਲੈਣੇ ਇਹਦੇ ਆਪਾਂ?
ਪੈਸੇ 72,000 ਦੀ ਦੇ ਦਾਂਗੇ ਵੀਰੇ ਯਾਰ, ਵੱਧ ਦੇ ਕੇ ਤੋਰਾਂਗੇ ਜੇ ਬੰਦੇ ਨੇ ਲੈਣ ਵਾਲਾ ਹੋਇਆ ਬੱਸੀ ਯਾਰ।
ਛੋੜ ਛੱਪਾ ਧੋਰੀ ਬਾਰ। ਸੋ ਵੀਰੋ ਬੇਲ ਬੂਲ ਬਹੁਤ ਜ਼ਿਆਦਾ ਲੰਬੀ ਆ, ਇੰਨੀ ਸੁਨੱਖਾ ਪਣ, ਕਹਿੰਦਾ ਭਾਵ 72,000 ਦੇ ਵਿੱਚੋਂ ਵੀਰ ਛੋੜ ਛੱਪਾ ਮਾਨਦਾਨ ਕਰ ਦੂਗਾ। ਪਰ ਜਿਹੜਾ ਵੀਰ ਲੈ ਗਿਆ ਕਹਿੰਦਾ ਬਰੀਡ ਤੇ ਕੰਮ ਕਰਨਾ, ਤੁਸੀਂ ਸੀਮਨ ਚੰਗੇ ਵਰਤ ਲਿਓ, ਜਿਹੇ ਜਿਹੇ ਮਰਜ਼ੀ ਬੱਚੇ ਲੈ ਲਿਓ ਬੈਠ ਦੇ ਉੱਪਰ।
ਨਜ਼ਾਰੇ ਦੇ ਦੂ। ਬਿਲਕੁਲ ਬਿਲਕੁਲ, ਠੰਡੀ ਸੀਲ ਆ ਭਰਾ ਮੇਰਾ, ਖੁੱਲੀ ਦਵਾਈ ਉਹੜੀ ਜੀ।
ਸੋ ਵੀਰੋ ਟੋਆ ਵਗੈਰਾ ਦੇਖੋ ਮੱਥੇ ਤੇ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਹਨਾ।
ਹਾਂ ਬਿਲਕੁਲ ਵੀਰੇ, ਜਾਨ ਵਜਨਦਾਰ ਵਾਲੀ ਆ ਬਈ ਦੇਖੀ।
ਚਮਕੌਰ ਕੱਲੀ ਕੱਚੀ ਕੱਚੀ ਆ ਹਨਾ,
ਹਾਂ ਬਈ, ਹਫਤੇ ਦੀ ਕੱਚੀ ਆ ਭਰਾ ਮੇਰੇ, ਨਿਆਰੇ ਦੇ ਦੂ ਭਰਾ ਮੇਰੇ।
ਦੁੱਧ 16 17 ਤੋਂ ਪਾਰ ਚੱਲਣਾ।
18 ਕਿਲੋ ਦੁੱਧ ਕੱਢਿਆ ਭਲੂਣ ਦਾ, 18 ਮੰਨ ਲਿਓ ਦੁੱਧ ਦਾ ਵਿਊ ਕੱਢਦੇ ਭਰਾ।
ਠੀਕ ਹੈ,
ਕੁਆਲਿਟੀ ਬਹੁਤਾ ਬੱਸੀ ਦੇਖੀ ਹੱਦੋਂ ਵੱਧ।
ਸੋ ਆਹ ਦੇਖੋ ਯਾਰ ਨਿੱਕਾ ਨਿੱਕਾ ਕੰਨ ਜਮਾ ਜਾਤ ਬਾਤ ਵਾਲੀ ਆ ਹਨਾ,
ਹਾਂ ਬਿਲਕੁਲ, ਦੇਖੀ ਲੈ ਨਸਲ ਕੁਆਲਿਟੀ ਦੇਖੀ ਕਿੱਦਾਂ ਦੀ ਹੈ, ਬਹੁਤ ਚੰਗੀ ਲੱਗੀ ਹੋਈ ਆ ਬਈ।
ਜਿੱਥੇ ਮਰਜ਼ੀ ਰੋਕ ਲਓ ਉੱਥੇ ਹੀ ਖੜ ਜਾਂਦੀ ਆ।
ਨਾਲ ਲੈ ਬੰਟੇ ਖਿੜੀ।
ਤੇ ਵੀਰੇ ਠੰਡੀ ਸੀਲ ਦਾ ਤਾਂ ਕੋਈ ਅੰਤ ਨਹੀਂ ਹਨਾ।
ਹਾਂ,
ਤੇ ਅੱਗੇ ਆਪਾਂ ਜਿਹੜੀ ਦੇਖੀ ਜਾਂਦੇ ਹੈਗੇ
HF ਭਰੂਣ ਬੱਸੀ ਆ ਵੀਰੇ ਇਹਦਾ।
HF ਪਲੂਣ ਬੱਚੀ, ਕਹਿ ਦਿਨ ਲੈ ਜੂਗੀ?
ਹਫਤਾ ਵੀ ਇਹ ਕੱਢਦੇ ਵੀਰੇ ਦੇਖੀ।
ਠੀਕ ਹੈ, ਹਫਤਾ ਕੁ ਸੂਣ ਚ ਬਾਕੀ ਆ। ਇਹ ਤੋਂ ਆਪਾਂ ਦੁੱਧ ਦੀ ਕੀ ਉਮੀਦ ਲਾ ਸਕਦੇ ਹਾਂ?
20 ਕਿਲੋ ਦੁੱਧ ਕੱਢਣ ਦਾ ਹੱਕ ਆ ਭਰਾ ਮੇਰੇ। ਦੇਖੀ ਮੂੰਹ ਦੀ ਕਿੰਨੀ ਸੁਨੱਖੀ ਦੇਖੀ, ਜਮਾ ਪੇ ਕੂੜੀ ਦੇ ਆਂਡੇ ਵਰਗੀ ਵੀ ਆ।
ਇਹਦੇ ਪੈਸੇ ਕਿੰਨੇ ਲੈਣਾਗੇ ਆਪਾਂ?
ਬਾ 72 ਦੀ ਵੀ ਇਹ ਦੇ ਦਾਂਗੇ ਬਈ ਯਾਰ,
ਤੇ ਜੇ ਜੋੜਾ ਲਊਗਾ
ਫਿਰ ਉਹਦਾ 5000 ਛੱਡ ਦਾਂਗੇ ਜੋੜੇ ਚੋਂ।
140 ਤੋਂ ਦੇ ਦਾਂਗੇ।
ਹਾਂ, 140 ਦੇ ਦਾਂਗੇ ਬਾਈ।
140 ਦੇ ਵਿੱਚ ਜੋੜਾ ਘਰੇ ਆ ਜਾਊਗਾ। ਸੋ ਕੱਦ ਕੁੱਦ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ।
ਜਮਾ ਨੁਕਰੇ ਘੋੜੇ ਵਰਗੀ ਪਈ ਜਮਾ
ਠੀਕ ਹੈ, ਰਾਜੀ ਸਮੀ ਪੜੀ ਵੀ ਹਨਾ,
ਉਹ। ਹਾਂ ਦੇਖੀ ਐ ਪਈ ਜਮਾ ਚਿੱਟੀ ਆਂਡੇ ਕੂਕੜੀ ਦੇ ਆਂਡੇ ਵਰਗੀ, ਜਮਾ ਅੰਗਰੇਜ਼ਾਂ ਵਰਗੀ ਬੱਸੀ।
ਚਿੱਟਾ ਕੁਕੜੀ ਵਰਗਾ ਰੰਗ ਹਨਾ।
ਹਾਂ ਬਿਲਕੁਲ, ਬਹੁਤ ਸੋਹਣੀ ਸੁਨੱਖੀ ਦੇਖੀ, ਜਾਤ ਕੁਆਲਿਟੀ ਦੇਖ ਵੀਰੇ, ਹੱਦੋਂ ਵੱਧ ਚੰਗੀ ਆ ਯਾਰ।
ਠੀਕ ਹੈ, ਦੁੱਧ ਦੀ ਐਵਰੇਜ 20 ਕਿਲੋ ਦੀ।
ਹਾਂ, ਦੁੱਧ ਦੇ ਦੂਗੀ 20 ਕਿਲੋ ਭਰਾ ਮੇਰੇ।
ਸੋ
ਦੇਖੀ ਬੱਸੀ ਦੀ ਕੁਆਲਿਟੀ ਹੱਦੋਂ ਵੱਧ ਚੰਗੀ ਆ ਭਰਾ ਮੇਰੇ ਸਾਹਮਣੇ, ਬਾ ਹਫ਼ਤਾ ਤੱਕ ਸਾਹਮਣੇ ਪਊ ਦੇਖੀ।
ਠੀਕ ਹੈ, ਪਲੂਣ ਪਹਿਲਾ ਸੂਆ ਹਨਾ।
ਹਾਂ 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 ਹਾਂ,
ਠੀਕ ਹੈ, ਸੋ ਗੱਭਣ ਆ, 70,000 ਰੁਪਿਆ, 72,000।
72 ਚ ਜੇ ਦੋ ਜੋੜੀ ਲਊ ਆਪਾਂ ਚਾਰ ਛੱਡ ਦਾਂਗੇ, 140 ਦਾ ਜੋੜਾ ਦੇ ਦਾਂਗੇ।
ਸੋ ਵੀਰੋ ਦੋ ਗੱਭਣਾਂ ਬੜਾ ਦਿਖਾ ਦਿਆਂ। 9779975644 ਵੀਡੀਓ ਦੇਖਣ ਲਈ ਚੈਨਲ ਨੂੰ।